ਪਿਆਰ, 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 ਪਿਆਰ। ਬਲਜੀਤ ਸਿੰਘ ਜੀ, ਜਾਇਓ ਜਰਾ ਮੁੰਡੇ। ਬਲਰਾਜ ਸ਼ਾਮ 84 ਵਾਲਾ ਬਲਜੀਤ ਸਿੰਘ ਜੀ ਸੰਧੂ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
84 ਵਾਲਾ।
ਚਰਨਜੀਤ ਸੰਧੂ, ਸੁਰਜੀਤ ਸੰਧੂ ਹੋਣਾਂ ਦਾ ਤੇ ਕੁਲਵਿੰਦਰ ਕਾਲਾ ਜੀ ਹੋਣਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। YFC ਦੇ ਗੁਰਮੰਗਲ ਦਾ, ਸੋਨੀ ਜੀ ਹੋਣਾਂ ਦਾ। ਆਓ ਸਾਹਮਣੇ ਫੌਜੀ, ਫੌਜੀ ਦੇ ਜਲਾਲਪੁਰੀਆ।
ਜਲਾਲਪੁਰੀਆ ਪਾਲਾ।
ਜਲਾਲਪੁਰੀਆ।
ਪੁੱਠੇ ਸਿੱਧੇ ਨਾਲ ਚੜ੍ਹ ਗਿਆ ਕਟਾਪਾ।
ਜਲਾਲਪੁਰੀਆ ਪਾਲਾ ਹੈ।
ਉਹ ਪਾਲਾ ਪਾਲਾ ਹੋ ਗਈ ਰੁੜਕੇ ਚ ਦਰਸ਼ਕ ਵੀਰੋ।
ਆ 2000 ਰੁਪਇਆ ਗੁਰਦਿਆਲ ਸਿੰਘ ਜੀ ਰਾਏ ਹੋਣਾਂ ਵੱਲੋਂ, ਰਾਏ ਸਾਹਿਬ ਦੇ ਦਿਓ ਇਧਰ ਵਿੱਚ।
ਚੜ੍ਹਦੀ ਐ, ਚੜ੍ਹਦੀ ਐ ਲੋਰ ਜੀ ਰੱਜ ਰੁੜਕੇ ਵਿੱਚ ਚੜ੍ਹਦੀ ਐ। ਅੱਜ ਵੇਖਣਾ ਵੀ ਸਰਹਾਲੇ ਤੇ ਸ਼ਾਹਕੋਟ ਵਾਲਿਆਂ ਦੀ ਗਰਾਰੀ ਅੜਦੀ ਐ।
ਅੜਦੀ ਐ।
ਆਹ ਸਾਹਮਣੇ ਵੇਖਣਾ ਵੀ ਇਸ ਵੇਲੇ ਰੇਡ ਪਈ ਹੋਈ ਐ। ਰੇਡ ਪਾਲੀ ਮੇਰੇ ਵੀਰੋ। ਮਾਧੋਪੁਰੀਆ ਗੁਰਦੀਪ ਵੀ ਸਿਰੇ ਦਾ ਹੈ, ਜਲਾਲਪੁਰੀਆ ਟੁੱਟ ਟੁੱਟ ਪੈਂਦਾ ਹੈ, ਟੁੱਟ ਟੁੱਟ ਪੈਂਦਾ ਹੈ। ਇਹ ਟੁੱਟ ਟੁੱਟ ਪੈਣ ਵਾਲਾ, ਮੇਲੇ ਲੁੱਟਣ ਵਾਲਾ, ਇਹ ਵੇਖਣਾ ਵੀ ਕਲੋਜ਼ ਫਾਈਟ। ਪਾਲਾ, ਪਾਲਾ, ਪਾਲਾ।
2000 ਰੁਪਇਆ ਰਾਏ ਸਾਹਿਬ।
ਪਾਲਾ ਹੋ ਗਈ ਪਿਆਰ, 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 ਪਿਆਰ।
ਬਲਜੀਤ ਸਿੰਘ ਜੀ, ਜਾਇਓ ਜਰਾ ਮੁੰਡੇ। ਬਲਰਾਜ ਬਿਲਗਾ, ਬਲਰਾਜ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਵੀਰੇ ਤੁਹਾਡਾ।
ਗੈਰੀ ਸੰਧੂ ਤੇ ਬਲਰਾਜ ਬਿਲਗੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ।
ਬਲਰਾਜ ਬਿਲਗਾ ਤੇ ਗੈਰੀ ਸੰਧੂ। ਹਾਂਜੀ।
ਗੈਰੀ ਸੰਧੂ ਤੇ ਸਰਤਿੰਦਰ ਸਰਤਾਜ।